ਫੁੱਲ ਲਾਠੀ ਚਾਰਜ ਹੋਇਆ ਇਸ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ ਆ ਦੇਖੋ ਕਿੰਨਾ ਨਿਆਇਕ ਕੁੱਟਿਆ ਹੈ ਨਾ ਇੱਕ ਪਾਸੇ ਬੱਬੂ ਮਾਨ ਦਾ ਸ਼ੋਅ ਚੱਲ ਰਿਹਾ ਤੇ ਦੂਜੇ ਪਾਸੇ ਜਿਹੜੀ ਲੋਕਾਂ ਦੇ ਡਾਂਗਾ ਪੈ ਰਹੀਆਂ ਨੇ ਉਹ ਵੇਖ ਲਓ ਤੁਸੀਂ ਸਾਹਮਣੇ ਮੋਟਰਸਾਈਕਲ ਵਾਲਾ ਵੀਰ ਇੰਨਾ ਜ਼ਿਆਦਾ ਕੁੱਟਿਆ ਵੀ ਇੰਨਾ ਕੁੱਟਿਆ ਵੀ ਗੱਲਾਂ ਹੀ ਛੱਡ ਦੋ ਹੈ ਨਾ ਲੋਕਾਂ ਨੂੰ ਜਿਹੜੀ ਭਾਜੜ ਪੈ ਗਈ ਤੇ ਲੋਕ ਇੱਥੋਂ ਚੱਲਦੇ ਬਣੇ ਅੱਜ ਆਪਾਂ ਪਹੁੰਚੇ ਦਿੜਬੇ ਜਿੱਥੇ ਬੱਬੂ ਮਾਨ ਦਾ ਅਖਾੜਾ ਲੱਗਿਆ ਤੇ ਇੱਧਰ ਵੀਰ ਜਿਹੜੇ ਸਪੈਸ਼ਲ ਟਰੱਕ ਲੈ ਕੇ ਆਏ ਨੇ ਬੱਬੂ ਮਾਨ ਦੇ ਜਿਹੜੇ ਕਟੜ ਫੈਨ ਤੇ ਤਸਵੀਰ ਵੀ ਜਿਹੜੀ ਇੱਥੇ ਲੱਗੀ ਹੋਈ ਆ ਦੂਜੇ ਪਾਸੇ ਆਪਾਂ ਗਰੌਣ ਦੀ ਗੱਲ ਕਰੀਏ ਤਾਂ ਹਲੇ ਜਿਹੜਾ ਫਾਈਨਲ ਮੈਚ ਹੈ ਉਹ ਚੱਲ ਰਿਹਾ ਸੀ 13-17 ਨੰਬਰ ਹੀ ਹੋਏ ਸੀ ਜਿਹੜੇ ਪਰ ਜਿਹੜੇ ਲੋਕ ਸੀ ਉਹ ਪਹਿਲਾਂ ਹੀ ਆਲੇ-ਦੁਆਲੇ ਵਾਲੇ ਜਾਲ ਤੋੜ ਕੇ ਸਟੇਜ ਦੇ ਕੋਲੇ ਜਾ ਪਹੁੰਚੇ ਉਹਨਾਂ ਨੂੰ ਲੱਗਦਾ ਸੀ ਵੀ ਜਿਹੜਾ ਮੈਚ ਖਤਮ ਹੋਣਾ ਤਾਂ ਤੇ ਅਸੀਂ ਅੱਗੇ ਜਾ ਕੇ ਜਿਹੜੀ ਥਾਂ ਰੋਕ ਲਈਏ ਤਾਂ ਜੋ ਬੱਬੂ ਮਾਨ ਨੂੰ ਕੋਲੇ ਬਹਿ ਕੇ ਸੁਣ ਸਕੀਏ ਅੱਪਾ ਗੱਲ ਕਰੀ ਵੀ ਇਕੱਠ ਕਿੰਨਾ ਕੋਇਆ ਦੋਸਤੋ ਉਨਾ ਇਕੱਠ ਤਾਂ ਨਹੀਂ ਹੋਇਆ ਜਦੋਂ ਪਿਛਲੀ ਵਾਰੀ ਬੱਬੂ ਮਾਨ ਦਾ ਸ਼ੋਅ ਹੋਇਆ ਸੀਗਾ ਕਿਉਂਕਿ ਜਿਹੜਾ ਤੁਸੀਂ ਸਾਹਮਣੇ ਸ਼ੈੱਡ ਵੇਖ ਰਹੇ ਹੋ ਉਹ ਵੀ ਫੁੱਲ ਭਰਿਆ ਹੋਇਆ ਸੀ ਤੇ ਗਰਾਊਂਡ ਵੀ ਜਿਹੜਾ ਸਾਰਾ ਭਰਿਆ ਹੋਇਆ ਸੀਗਾ ਹੋ ਸਕਦਾ ਉਦੋਂ ਸਿੱਧੂ ਮੂਸੇਵਾਲ ਤੇ ਬੱਬੂ ਮਾਨ ਦੇ ਕੰਪੀਟੀਸ਼ਨ ਕਰਕੇ ਜਿਹੜਾ ਇੰਨਾ ਜ਼ਿਆਦਾ ਇਕੱਠ ਹੋ ਗਿਆ ਸੀ ਪਰ ਇਸ ਵਾਰੀ ਜਿਹੜਾ ਇਕੱਠ ਆ ਉਹ ਥੋੜਾ ਜਿਹਾ ਘੱਟ ਸੀਗਾ ਇਕੱਠ ਇਸ ਵਾਰ ਹੈ ਤਾਂ ਗਿਆ ਸੀ ਪਰ ਜਿਹੜਾ ਥੋੜਾ ਜਿਹਾ ਘੱਟ ਸੀਗਾ ਆ ਦੇਖ ਲਓ ਜਿਹੜੇ ਕਬੱਡੀ ਖਿਡਾਰੀ ਆ ਖੜੇ ਆ ਤੇ ਲੋਕ ਜਿਹੜੇ ਅੱਗੇ ਪਹੁੰਚ ਗਏ ਕਿਉਂਕਿ ਕਬੱਡੀ ਦਾ ਜਿਹੜਾ ਮੈਚ ਪੂਰਾ ਹੀ ਨਹੀਂ ਹੋਣ ਦਿੱਤਾ ਲੋਕਾਂ ਨੇ ਪਹਿਲਾਂ ਹੀ ਜਿਹੜੇ ਵਾਲੇ ਦਿਵਾਲੇ ਵਾਲੇ ਜਾਲ ਸੀਗੇ ਉਹ ਭੰਨ ਦਿੱਤੇ ਤੋੜ ਦਿੱਤੇ ਤੇ ਉਸ ਤੋਂ ਬਾਅਦ ਜਿਹੜੇ ਫੈਨ ਸੀ ਸਾਰੇ ਉਹ ਬੱਬੂ ਮਾਨ ਦੀ ਸਟੇਜ ਦੇ ਕੋਲੇ ਜਾ ਪਹੁੰਚੇ ਹੁਣ ਦੁਬਾਰੇ ਲਾਉਂਸਮੈਂਟਾਂ ਵੀ ਹੋਈਆਂ ਵੀ ਜਿਹੜਾ ਮੈਚ ਸ਼ੁਰੂ ਕਰਾਓ ਪੂਰਾ ਨਹੀਂ ਹੋਇਆ ਸੀਗਾ ਕਿਉਂਕਿ ਮੇਜਰ ਲੀਗ ਕਬੱਡੀ ਚੱਲ ਰਹੀ ਸੀ ਬੈਸਟਾਂ ਨੂੰ ਜਿਹੜਾ ਬੁਲਟ ਦਿੱਤਾ ਗਿਆ ਸੀ ਤੇ ਇੱਧਰ ਜਿਹੜੇ ਕਾਫੀ ਕਬੱਡੀ ਵਧੀਆ ਖਿਡਾਰੀ ਨੇ ਅਰਚ ਬਰਸਾਲਪੁਰ ਹੋ ਗਿਆ ਅਮਰਤ ਬਰਸਾਲਪੁਰ ਹੈ ਨਾ ਪਿਸਟਲ ਪਿੰਡ ਰੋ ਸਾਰੀ ਤਕਰੀਬਨ ਇੱਥੇ ਆਏ ਹੋਏ ਸੀਗੇ ਫਾਈਨਲ ਮੈਚ ਤਾਂ ਜਿਹੜਾ ਪੂਰਾ ਹੋ ਗਿਆ ਉਸ ਤੋਂ ਬਾਅਦ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਗਏ ਹਰਪਾਲ ਜੀਮਾ ਤੇ ਦੂਜਾ ਜਿਹੜਾ ਕਰਮਜੀਤ ਅਨਮੋਲ ਪਰ ਲੋਕਾਂ ਨੇ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਆ ਦੇਖੋ ਸਿੱਧਾ ਹੀ ਹੱਥ ਹਿਲਾ ਰਹੇ ਨੇ ਤੁਸੀਂ ਕਹਿੰਦੇ ਪਰੇ ਵਗਜੋ ਅਸੀਂ ਬੱਬੂ ਮਾਨ ਨੂੰ ਸੁਣਨਾ ਬੱਬੂ ਮਾਨ ਨੇ ਉਸ ਤੋਂ ਆ ਜਿਹੜੀ ਰਿਕਵੈਸਟ ਕੀਤੀ ਸੀ ਵੀ ਤੁਸੀਂ ਸੁਣੋ ਤੇ ਫੇਰ ਜਿਹੜੇ ਲੋਕ ਥੋੜੇ ਜਿਹਾ ਸ਼ਾਂਤ ਹੋਏ ਨਹੀਂ ਲੋਕ ਜਿਹੜਾ ਹੱਥ ਹੀ ਮਾਰੀ ਗਏ ਬਾਅਦ ਵਿੱਚ ਜਿਹੜਾ ਉਹ ਖਾੜਾ ਬੱਬੂ ਮਾਣ ਦਾ ਸ਼ੁਰੂ ਹੋ ਗਿਆ ਤੇ ਤੁਸੀਂ ਇੱਕ ਦੋ ਗਾਣੇ ਜਿਹੜੇ ਪਹਿਲਾਂ ਸੁਣ ਲਓ ਉਹ ਮੈਂ ਕੱਢੇ ਨੂੰ ਦਵੇ ਆਜਾ ਦਾ ਖਾਮਨਾ ਕਿੰਨਾ ਕੁੜੀਏ ਲੈ ਜੀ ਕੇ ਹਨ ਗੁੱਟਦੇ ਬੱਬੂ ਮਾਨ ਨੇ ਹਲੇ ਪਹਿਲਾ ਗੀਤ ਗਾਇਆ ਸੀ ਪਰ ਉਸ ਤੋਂ ਪਹਿਲਾਂ ਜਿਹੜਾ लाठी चार्ज ਹੋ ਗਿਆ ਮੈਨੂੰ ਇਦਾਂ ਲੱਗਿਆ ਵੀ ਇਹ ਲੋਕ ਜਿੱਦਾਂ ਧਰਨੇ ਤੇ ਆਏ ਹੋਇਆ ਆਪਣੇ ਹੱਕ ਲੈਣ ਵਾਸਤੇ ਇਸ ਤਰ੍ਹਾਂ ਦਾ ਜਿਹੜਾ ਫੀਲ ਹੁੰਦਾ ਸੀ ਕਿਉਂਕਿ ਡਾਂਗਾ ਸੀ ਜਿਹੜੀਆਂ ਉਹ ਪੈ ਰੀਆਂ ਸੀਆਂ ਤੇ ਲੋਕ ਜਿਹੜੇ ਭੱਜ ਰਹੇ ਸੀ ਪਰ ਦੋਸਤੋ ਇਹ ਮਨੋਰੰਜਨ ਕਰਨ ਆਏ ਸੀ ਬੱਬੂ ਮਾਨ ਸਾਹਿਬ ਨੂੰ ਸੁਣਨ ਆਏ ਸੀ ਪਰ ਪਤਾ ਨਹੀਂ ਪੁਲਿਸ ਨੇ ਕਿਉਂ लाठी चार्ज ਕਰਤਾ ਕੁਝ ਲੋਕ ਕਹਿੰਦੇ ਜਿਹੜੇ ਅੱਗੇ ਹੁੱਲੜਵਾਜੀ ਕਰ ਰਹੇ ਸੀ ਜਾਂ ਜਾਲ ਨੂੰ ਜਿਹੜੇ ੱੱਕੇ ਮਾਰਦੇ ਸੀ ਇਹ ਵੀ ਹੋ ਸਕਦਾ ਇੱਧਰ ਦੇਖੋ ਆਹ ਬਾਈ ਨੇ ਜਿਹੜਾ ਬਹੁਤ ਕੁੱਟਿਆ ਦੇਖੋ ਡਾਂਗਾਂ ਨਾਲ ਕਿੱਦਾਂ ਕੁੱਟ ਰਿਆ ਹੈ ਨਾ ਤੇ ਆ ਮੋਟਰਸਾਈਕਲ ਵਾਲਾ ਵਿਚਾਲੇ ਫਸ ਗਿਆ ਤੇ ਦੂਜਾ ਬਾਈ ਗਿਆਨੀ ਜਿਹੜਾ ਉਸ ਨੂੰ ਭਜਾ ਕੇ ਲੈ ਗਿਆ ਮੋਟਰਸਾਈਕਲ ਨੂੰ ਧੱਕਾ ਲਾ ਕੇ ਲੈ ਗਿਆ ਤਾਂ ਇਹ ਵੀ ਜਿਹੜਾ ਯਾਰੀ ਦੀ ਮਿਸਾਲ ਹੀ ਕਹਿਦੀ ਹੈ ਨਾ ਆਪਾਂ ਤਾਂ ਇਸ ਤਰੀਕੇ ਨਾਲ ਜਿਹੜਾ ਕਾਫੀ ਟਾਈਮ ਆ ਦੇਖੋ ਆ ਦੇਖੋ ਫੁੱਲ लाठी ਚਾਰਜ ਹੋਇਆ ਇਸ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ ਆ ਦੇਖੋ ਕਿੰਨਾ ਨਜਾਇਜ਼ ਕੁੱਟਿਆ ਹੈ ਨਾ ਵੀ ਇੰਨਾ ਕੁੱਟਿਆ ਗਿਆ ਜਿਵੇਂ ਇਹ ਤਰਨਾ ਲਾ ਖਨੌਰੀ ਬਾਰਡਰ ਦੇ ਬੈਠਾ ਹੋਵੇ ਨਾ ਤਰਨਾ ਲਾਣਾ ਹੋਵੇ ਤਾਂ ਇਸ ਤਰੀਕੇ ਨਾਲ ਜਿਹੜੀ ਗੱਲਬਾਤ ਹੋਈ ਸ਼ੋਕ ਲੋਕ ਜਿਹੜੇ ਕਾਫੀ ਹੁੱਲੜਵਾਜੀ ਕਰ ਰਹੇ ਸੀ ਅੱਗੇ ਜਿਹੜਾ ਰੇਤਾ ਸੀ ਉਹ ਚੱਕ ਚੱਕ ਕੇ ਉੱਪਰ ਸੱਟ ਰਹੇ ਸੀਗੇ ਹੋ ਸਕਦਾ ਕੋਈ ਨਸ਼ਾ ਵੀ ਕੀਤਾ ਹੋਵੇ दारू ਪੀਤੀ ਹੋਵੇ ਨਾ ਜਾਂ ਚੌੜਵਾਜੀ ਚਲਾ ਲੁੱਤਾ ਉਸ ਕਰਕੇ ਹੀ ਜਿਹੜਾ ਪੁਲਿਸ ਨੇੜਾ ਲਾਠੀ ਚਾਰਜ ਕੀਤਾ ਸੀਗਾ ਕਈ ਲੋਕਾਂ ਦੇ ਜਿਹੜੀਆਂ ਮਿਲਦਾ ਸੱਟਾਂ ਵੀ ਵੱਜੀਆਂ ਕਿਉਂਕਿ ਡਾਂਗ ਫਰੀ ਹੈ ਨਾ ਚੰਗੀ ਤਰ੍ਹਾਂ ਤੇ ਲੋਕ ਪਿੱਛੇ ਨੂੰ ਜਿਹੜੇ ਭਜਦੇ ਸੀਗੇ ਤੇ ਉਦੋਂ ਬਾਅਦ ਜਿਹੜਾ ਹੁਣ ਮਾਹੌਲ ਹੈ ਦੁਬਾਰੇ ਉਹ ਸ਼ਾਂਤ ਹੋ ਗਿਆ ਤੇ ਹੁਣ ਜਿਹੜਾ ਲੋਕ ਲੋਕ ਨੇ ਉਹ ਫੇਰ ਇੰਜੋਏ ਕਰਨ ਲੱਗੇ ਜਾ ਰਹੀ ਸਭੀ ਚੀਜ਼ਾਂ ਆਪਕੋ ਸੰਗ ਜਾਰਾਦਾ ਅਬਦਾ ਜਾ ਰਹਾ ਤੇ ਮੱਗੀ ਦੀ ਰੋਟੀ ਹੈ ਅਬਦਾ ਜਾ ਰਹਾ मक्की रोटी है हेटर सोटी है।, है? है खासा समान है मेरे को देख लो लिया कट बजे बैलो लिया ਜਦੋਂ ਸ਼ੌਂਕ ਹਥਿਆਰਾਂ ਦਾ ਗਾਣਾ ਚੱਲਿਆ ਤਾਂ ਆਹ ਵੇਖ ਲਓ ਕਿਵੇਂ ਕਬੂਤਰੀ ਡਾਈ ਬਾਈ ਨੇ ਤੇ ਬੱਬੂ ਮਾਨ ਨੇ ਵੀ ਵਾਰ-ਵਾਰ ਜਿਹੜਾ ਇਸ ਕਬੂਤਰੀ ਦਾ ਨਾਂ ਲਿਆ ਤੇ ਬਾਈ ਦੀ ਜਿਹੜੀ ਤਾਰੀਫ਼ ਵੀ ਕੀਤੀ ਸੀਗੀ ਜੀ ਮੈਂ ਪ੍ਰੀਤ ਆਸਟ੍ਰੇਲੀਆ ਤੋਂ ਬੋਲ ਕਰਦੀ ਪਈ ਆ ਸੋ ਤੁਹਾਡੇ ਉਪਾਏ ਕਰਨ ਤੋਂ ਬਾਅਦ ਮੇਰਾ ਰਿਲੇਸ਼ਨਸ਼ਿਪ ਇਕਦਮ ਠੀਕ ਹੋ ਚੁੱਕਿਆ ਹੈ ਹੈਲੋ एवरीवन